ਕੁੰਭ ਦੇ ਮੇਲੇ 'ਚ ਵਿਛੜ ਗਏ ਸੀ। ਇਹ ਲਾਈਨ ਤੁਸੀਂ ਅਕਸਰ ਮਜ਼ਾਕ ਦੇ ਵਿੱਚ ਜ਼ਰੂਰ ਸੁਣੀ ਹੋਵੇਗੀ, ਪਰ ਇਸ ਵਾਰ ਕੁੰਭ ਦੇ ਮੇਲੇ 'ਚੋਂ ਮਾਮਲਾ ਵਿਛੜਨ ਦਾ ਨਹੀਂ, ਮੁਲਾਕਾਤ ਦਾ ਸਾਹਮਣੇ ਆਇਆ, ਜਿੱਥੇ mahakumbh 'ਚ ਲਾਪਤਾ ਹੋਏ ਪਤੀ ਨੂੰ ਦੇਖ ਕੇ ਪਤਨੀ ਹੈਰਾਨ ਰਹਿ ਗਈ। ਪਟਨਾ ਤੋਂ ਲਾਪਤਾ ਹੋਇਆ ਗੰਗਾ ਸਾਗਰ ਯਾਦਵ 27 ਸਾਲਾਂ ਬਾਅਦ ਕੁੰਭ ਦੇ ਮੇਲੇ 'ਚ ਮਿਲਿਆ, ਪਰ ਹੁਣ ਉਹ ਗੰਗਾ ਸਾਗਰ ਨਹੀਂ ਰਿਹਾ, ਬਾਬਾ ਰਾਜਕੁਮਾਰ ਅਘੋਰੀ ਬਣ ਗਿਆ। ਤੇ ਸਭ ਤੋਂ ਵੱਡਾ ਟਵਿਸਟ ਜਿਹੜਾ ਸਾਹਮਣੇ ਆਇਆ ਕਿ ਉਹ ਆਪਣੇ ਪਰਿਵਾਰ ਨੂੰ ਪਛਾਣਨ ਤੋਂ ਵੀ ਇਨਕਾਰ ਕਰ ਰਿਹਾ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਾਲ 1998 ਦੇ ਵਿੱਚ ਗੰਗਾ ਸਾਗਰ ਯਾਦਵ ਪਟਨਾ ਦੀ ਯਾਤਰਾ ਤੇ ਗਿਆ ਸੀ ਅਤੇ ਫਿਰ ਇਸ ਤਰ੍ਹਾਂ ਗਾਇਬ ਹੋਇਆ ਕਿ ਪੂਰਾ ਪਰਿਵਾਰ ਉਸ ਦੀ ਭਾਲ ਕਰਦਾ ਰਿਹਾ। ਉਹਨਾਂ ਦੀ ਪਤਨੀ ਧਨਵਾਦ ਦੇਵੀ ਨੇ ਆਪਣੇ ਦੋ ਪੁੱਤਰਾਂ ਕਮਲੇਸ਼ ਅਤੇ ਵਿਮਲੇਸ਼ ਨੂੰ ਇਕੱਲੇ ਹੀ ਪਾਲਿਆ। ਛੋਟੇ ਭਰਾ ਮੁਰਲੀ ਯਾਦਵ ਨੇ ਵੀ ਥਾਂ-ਥਾਂ ਤੇ ਉਸ ਦੀ ਭਾਲ ਕੀਤੀ, ਪਰ ਕੋਈ ਵੀ ਸੁਰਾਗ ਨਹੀਂ ਲੱਭਿਆ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਮੀਦਾਂ ਟੁੱਟਣ ਲੱਗੀਆਂ, ਪਰ ਫਿਰ ਵੀ ਪਰਿਵਾਰ ਨੇ ਭਾਲ ਬੰਦ ਨਾ ਕੀਤੀ ਅਤੇ ਫਿਰ 27 ਸਾਲਾਂ ਬਾਅਦ ਇੱਕ ਰਿਸ਼ਤੇਦਾਰ ਨੇ ਕੁੰਭ ਦੇ ਮੇਲੇ ਦੇ ਵਿੱਚ ਗੰਗਾ ਸਾਗਰ ਵਰਗੇ ਇੱਕ ਸਾਧੂ ਦੀ ਤਸਵੀਰ ਭੇਜੀ। ਉਸ ਤਸਵੀਰ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਉਹ ਸਾਧੂ ਕੋਈ ਹੋਰ ਨਹੀਂ ਸਗੋਂ ਗੰਗਾ ਸਾਗਰ ਯਾਦਵ ਸੀ। ਸਾਹਮਣੇ ਉਹੀ ਚਿਹਰਾ, ਉਹੀ ਕੱਦ-ਕਾਠ, ਮੱਥੇ ਅਤੇ ਗੋਡਿਆਂ ਤੇ ਵੀ ਉਹੀ ਸੱਟ ਦੇ ਨਿਸ਼ਾਨ, ਸਭ ਕੁਝ ਗੰਗਾ ਸਾਗਰ ਦੇ ਨਾਲ ਮਿਲਦਾ ਜੁਲਦਾ ਸੀ, ਪਰ ਉਸਦਾ ਨਾਂ ਨਵਾਂ ਸੀ, ਬਾਬਾ ਰਾਜਕੁਮਾਰ ਅਘੋਰੀ। ਬਾਬਾ ਰਾਜਕੁਮਾਰ ਨੇ ਵਾਰਾਣਸੀ ਦਾ ਸਾਧੂ ਹੋਣ ਦਾ ਦਾਅਵਾ ਕੀਤਾ ਤੇ ਉਸਨੇ ਅਤੇ ਉਸਦੀ ਸਾਧਵੀ ਨੇ ਕਿਸੇ ਵੀ ਪੁਰਾਣੇ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪਰਿਵਾਰ ਆਪਣੇ ਦਾਅਵੇ ਤੇ ਅੜਿਆ ਰਿਹਾ, ਕਿਉਂਕਿ ਬਾਬਾ ਰਾਜਕੁਮਾਰ ਪੂਰੀ ਤਰ੍ਹਾਂ ਗੰਗਾ ਸਾਗਰ ਯਾਦਵ ਦੇ ਨਾਲ ਮਿਲਦਾ ਜੁਲਦਾ ਸੀ, ਇਸ ਲਈ ਉਹਨਾਂ ਦੇ ਮੱਥੇ ਅਤੇ ਗੋਡਿਆਂ ਤੇ ਸੱਟ ਦੇ ਨਿਸ਼ਾਨ ਵੀ ਗੰਗਾ ਸਾਗਰ ਯਾਦਵ ਦੇ ਸਮਾਨ ਹੀ ਸਨ। ਮੁਰਲੀ ਯਾਦਵ ਨੇ ਕਿਹਾ ਕਿ ਅਸੀਂ ਕੁੰਭ ਦੇ ਮੇਲੇ ਦੇ ਅੰਤ ਤੱਕ ਇੰਤਜ਼ਾਰ ਕਰਦੇ ਰਹਾਂਗੇ। ਜੇਕਰ ਲੋੜ ਪਈ ਤਾਂ ਡੀਐਨਏ ਟੈਸਟਿੰਗ ਤੇ ਜ਼ੋਰ ਦਿੱਤਾ ਜਾਵੇਗਾ। ਜੇਕਰ ਟੈਸਟ ਦੇ ਨਤੀਜੇ ਮੇਲ ਨਹੀਂ ਖਾਂਦੇ ਤਾਂ ਅਸੀਂ ਬਾਬਾ ਰਾਜਕੁਮਾਰ ਅਘੋਰੀ ਤੋਂ ਮਾਫੀ ਮੰਗਾਂਗੇ।